ਕੀ ਹਾਲ ਹੈ ਗਿੱਦੜਬਾਹੇ ਵਾਲਿਓ? ਚੜ੍ਹਦੀ ਕਲਾ ਚੋਂ? ਪਰਮਾਤਮਾ ਚੜ੍ਹਦੀ ਕਲਾ ਬਣਾਈ ਰੱਖੇ। ਝਾੜੂ ਮਾਰਤਾ ਜੀ। ਸਭ ਤੋਂ ਪਹਿਲਾਂ ਤਾਂ ਜਿੱਧਰ ਨੂੰ ਨਿਗਾਹ ਜਾਂਦੀ ਹੈ ਔਰ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ ਆਲੇ ਦੁਆਲੇ ਦੇ ਪਿੰਡਾਂ ਤੋਂ ਵੀ ਆਏ ਨੇ, ਦੁਕਾਨਦਾਰ ਵੀ ਲੋਕਲ ਇੱਥੋਂ। ਸਭ ਤੋਂ ਪਹਿਲਾਂ ਤਾਂ ਤੁਹਾਡਾ ਇੰਨੀ ਭਾਰੀ ਗਿਣਤੀ 'ਚ ਪਿਆਰ ਦੇਣ ਵਾਸਤੇ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ। ਸਭ ਤੋਂ ਪਹਿਲਾਂ ਮੇਰੇ ਵੱਲੋਂ ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਦਰਮਿਆਨ ਅਰਵਿੰਦ ਕੇਜਰੀਵਾਲ, ਜਿਨ੍ਹਾਂ ਨੇ ਦੇਸ਼ ਦੀ ਰਾਜਨੀਤੀ ਨੂੰ ਇੱਕ ਨਵੀਂ ਦਿਸ਼ਾ ਦਿੱਤੀ। ਪਹਿਲਾਂ ਜਿਹੜੀ ਰਾਜਨੀਤੀ ਸੀ ਉਹ ਕੰਮਾਂ ਦੀ ਰਾਜਨੀਤੀ ਨਹੀਂ ਸੀ। ਹੁਣ ਹਰ ਪਾਰਟੀ ਇਹਨਾਂ ਨੇ ਆਪਦੇ ਮੈਨੀਫੈਸਟੋ 'ਚ ਸਕੂਲਾਂ ਦੀ ਗੱਲ ਕਰਨ ਲਾਤੀ, ਹਰ ਪਾਰਟੀ ਹਸਪਤਾਲਾਂ ਦੀ ਗੱਲ ਕਰਨ ਲਾਤੀ, ਹਰ ਪਾਰਟੀ ਬਿਜਲੀ ਦੀ ਗੱਲ ਕਰਨ ਲਾਤੀ, ਹਰ ਪਾਰਟੀ ਰੋਜ਼ਗਾਰ ਦੀ ਗੱਲ ਕਰਨ ਲੱਗਤੀ। ਪਹਿਲਾਂ ਕਰਦੇ ਨਹੀਂ ਸੀ, ਪਹਿਲਾਂ ਨਹੀਂ ਕਰਦੇ ਸੀ, ਐਂ ਸਰ ਜਾਂਦਾ ਸੀ। ਸੋ ਮੈਂ ਉਹਨਾਂ ਦਾ ਸਵਾਗਤ ਕਰਦਾ ਇੱਥੇ ਪਹੁੰਚਣ ਤੇ। ਸਾਡੀ ਕੈਬਨਿਟ ਬੈਠੀ ਹੈ, ਅਮਨ ਅਰੋੜਾ ਜੀ ਬੈਠੇ ਹੈ, ਤਲਵੰਡੀ ਸਾਬੋ ਤੋਂ ਸਾਡੇ ਪ੍ਰੋਫੈਸਰ ਬਲਜਿੰਦਰ ਕੌਰ ਜੀ ਬੈਠੇ ਨੇ, ਸਾਡੇ ਜਿੰਨੇ ਵੀ ਸਾਡੇ ਡਾਕਟਰ ਬਲਜੀਤ ਕੌਰ ਜੀ ਸਾਡੇ ਜਿਹੜੇ ਮਿਨਿਸਟਰ ਨੇ ਔਰ ਖੇਤੀ ਮੰਤਰੀ ਸਾਹਿਬ ਬੈਠੇ ਨੇ, ਖੁੱਡੀਆਂ ਸਾਹਿਬ ਲਹਿਰਾ ਗਾਗਾ ਤੋਂ ਸਾਡੇ ਗੋਇਲ ਸਾਹਿਬ ਬੈਠੇ ਆ, ਨਾਲ ਲਾਡੀ ਢੋਸ ਧਰਮਕੋਟ ਤੋਂ ਐਮਐਲਏ, ਮੌੜ ਤੋਂ ਐਮਐਲਏ, ਉਹ ਜਗਰੂਪ ਗਿੱਲ ਜੀ ਬੈਠੇ ਲਾਲ ਪੱਗ ਵਾਲੇ, ਜਿਨ੍ਹਾਂ ਨੇ ਚੌਂਹਠ ਹਜ਼ਾਰ ਤੇ ਮਨਪ੍ਰੀਤ ਬਾਦਲ ਮਾਂਜਿਆ ਬਠਿੰਡੇ ਤੋਂ। ਤਾਈਓ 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 ਉਹਨੂੰ ਤੁਹਾਡੇ ਸੁਪਨੇ ਆਉਣ ਲੱਗ ਗਏ, ਮੈਨੂੰ ਗਿੱਦੜ ਇਹ ਬਾਈ ਵਾਲੇ ਬਣਾਉਂਦੇ ਰਿਹਾ, ਜੇ ਨਾ ਹਾਰਦਾ ਫੇਰ ਨਹੀਂ ਬੁਲਾਉਂਦੇ ਸੀ। ਸੋ ਇਸ ਕਰਕੇ ਸਾਰੇ ਸਾਡੇ ਐਮਐਲਏ ਸਾਹਿਬਾਨ, ਦਾਈਆ ਸਾਹਿਬ, ਸਾਡੇ ਕੁਲਵੰਤ ਬਾਜੀਗਰ ਜੀ, ਵੀਰੋ ਟਾਈਮ ਦੀ ਕਮੀ ਹੈ, ਮੈਂ ਤਾਂ ਤੁਹਾਡੇ ਕੋਲੇ ਆਉਂਦਾ ਹੀ ਰਹਿਣਾ, ਮੈਂ ਤਾਂ ਪਿੰਡਾਂ 'ਚ ਵੀ ਜਾ ਕੇ ਆਇਆ, ਮੈਂ ਤਿੰਨ ਵਾਰੀ ਇੱਥੇ ਵੀ ਆ ਗਿਆ। ਅੱਜ ਆਪਾਂ ਅਰਵਿੰਦ ਕੇਜਰੀਵਾਲ ਜੀ ਨੂੰ ਸੁਣਨਾ, ਪਰ ਮੈਂ ਇੱਕ ਦੋ ਬੇਨਤੀਆਂ ਕਰਨੀਆਂ ਨੇ ਕਿ ਅਸੀਂ ਹੁਣ ਬਰਨਾਲੇ ਤੋਂ ਆਏ ਹਾਂ, ਮੈਂ ਉੱਧਰ ਡੇਰਾ ਬਾਬਾ ਨਾਨਕ ਵੀ ਜਾ ਕੇ ਆਇਆ, ਮੈਂ ਚੱਬੇਵਾਲ ਵੀ ਜਾ ਕੇ ਆਇਆ। ਤੁਸੀਂ ਸੱਚ ਮੰਨਿਓ, ਤਿੰਨੇ ਇਲਾਕੇ ਆ ਗਏ, ਮਾਝਾ ਵੀ ਆ ਗਿਆ, ਦੁਆਬਾ ਵੀ ਆ ਗਿਆ ਤੇ ਮਾਲਵਾ ਵੀ, ਤੇ ਝਾੜੂ ਇੱਕੋ ਹੀ ਹੈ, ਜਿਹੜਾ ਸਫਾਈ ਕਰਦਾ ਉਹ ਕਰੂਗਾ ਸਫਾਈ। ਹੁਣ ਤੁਹਾਡਾ ਮਨ ਤਾਂ ਮੈਂ ਦੋ ਤਿੰਨ ਜਦੋਂ ਪਹਿਲਾਂ ਆਇਆ ਸੀ, ਪਰਸੋਂ ਵੀ ਆਇਆ ਸੀ ਮੈਂ, ਤਾਂ ਤੁਹਾਡਾ ਦਿਲ ਤਾਂ ਮੈਂ ਉਦੋਂ ਹੀ ਦੇਖ ਲਿਆ ਸੀ। ਮੈਂ ਕਿਹਾ ਵੀ ਤੁਹਾਡੀ ਬੱਦਲਬਾਈ ਤਾਂ ਦੂ ਕੁਝ ਹੋਰ ਹੀ ਕਹੀ ਜਾਂਦੀ ਹੈ ਤਾਂ। ਹਾਂ, ਕਿਉਂਕਿ ਉਹਨਾਂ ਨੇ ਧੋਖਾ ਕੀਤਾ। ਜਿਸ ਤਰ੍ਹਾਂ ਡਿੰਪੀ ਨੇ ਕਿਹਾ, ਇੱਕ ਪਾਸੇ ਅਠਾਈ ਸਾਲ ਤੇ ਇਧਰੋਂ ਇਹ ਕਿੰਨੇ ਮੰਗਦਾ ਢਾਈ ਸਾਲ, ਤੇ ਅਠਾਈ ਸਾਲਾਂ ਤੇ ਜੇ ਢਾਈ ਸਾਲ ਭਾਰੂ ਨਾ ਪਵੇ ਅਸੀਂ ਜ਼ਿੰਮੇਵਾਰ ਹਾਂ, ਅਸੀਂ ਇਹ ਜ਼ਿੰਮੇਵਾਰ।
ਸੋ ਵੀਰੋ, ਇਹ ਤੁਹਾਡੇ ਤੋਂ ਬਾਅਦ ਜਿੰਨੇ ਤੁਸੀਂ ਹੋ ਤੇ ਬਾਹਰ ਹਜੇ ਆਉਂਦੇ ਨੇ ਇੱਧਰ ਨੂੰ ਪਿੱਛੇ, ਕਿਉਂਕਿ ਜਗ੍ਹਾ ਇੰਨੀ ਹੁਣ ਕਿੱਥੋਂ ਲਈਏ, ਪਰ ਜਿੰਨਾ ਵੀ ਤੁਸੀਂ ਅਰੇਂਜਮੈਂਟ ਕੀਤਾ ਮੈਂ ਧੰਨਵਾਦ ਕਰਦਾ ਡਿੰਪੀ। ਮੈਂ ਤਾਂ ਇਹੀ ਕਹੂੰਗਾ, ਇਹ ਕਦੇ ਕਿਤੋਂ ਆ ਜਾਂਦੇ ਨੇ, ਕਦੇ ਕਿਧਰੋਂ ਆ ਜਾਂਦੇ ਨੇ, ਕਦੇ ਕਿੱਧਰਲੀ ਪਾਰਟੀ ਚੋਂ, ਕਦੇ ਕਿੱਧਰਲੀ ਪਾਰਟੀ ਚੋਂ ਆ ਜਾਂਦੇ ਨੇ। ਇਹਨਾਂ ਦਾ ਪੱਕਾ ਨਹੀਂ ਪਤਾ ਵੀਰੋ ਸਰਟੀਫਿਕੇਟਾਂ ਤੇ ਕੀ ਲਿਖਿਆ ਹੋਇਆ ਹੈ ਤੇ ਹੈਗੇ ਕੀ ਨੇ। ਇੱਕ ਜੰਗਲ ਦੇ ਵਿੱਚ ਖਰਗੋਸ਼ ਵਾਸਤੇ ਕੋਈ ਨੌਕਰੀ ਨਿਕਲੀ, ਪਰ ਰਿੱਛ ਨੇ ਜੁਗਾੜ ਜਾ ਲਾ ਲਿਆ। ਉਹ ਕਹਿੰਦਾ ਯਾਰ ਮੈਂ ਬੇਰੁਜ਼ਗਾਰ ਹਾਂ, ਇਹ ਨੌਕਰੀ ਮੈਨੂੰ ਦੇ ਦਿਓ। ਉਹ ਕਹਿੰਦਾ ਇਹ ਤਾਂ ਖਰਗੋਸ਼ ਵਾਸਤੇ ਹੈ। ਉਹ ਕਹਿੰਦਾ ਮੇਰੇ ਵਾਲੇ ਸਰਟੀਫਿਕੇਟ ਤੇ ਖਰਗੋਸ਼ ਲਿਖ ਦਿਓ ਯਾਰ, ਇਹ 'ਚ ਕੀ ਫਰਕ ਪੈਂਦਾ। ਖਰਗੋਸ਼ ਲਿਖਾ ਲਿਆ, ਕਾਗਜ਼ ਪੂਰੇ ਕਰਾ ਲਏ ਤੇ ਖਰਗੋਸ਼ ਵਾਲੀ ਨੌਕਰੀ ਤੇ ਰਿੱਛ ਲੱਗ ਗਿਆ। ਹੁਣ ਰਿੱਛ ਤਾਂ ਲੱਗ ਗਿਆ, ਪਰ ਉਹਨੂੰ ਖਾਣਾ ਪੀਣਾ ਤਾਂ ਸਾਰਾ ਕਾਗਜ਼ਾਂ ਮੁਤਾਬਕ ਰਿੱਛ ਖਰਗੋਸ਼ ਵਾਲੇ ਹੀ ਮਿਲੂਗਾ ਨਾ। ਉਹ ਖਰਗੋਸ਼ ਵਾਲੇ ਉਹਨੂੰ ਕੋਈ ਭੁੰਨੇ ਹੋਏ ਦਾਣੇ ਜੇ ਦੇ ਦਿਆ ਕਰਨ। ਉਹ ਹੁਣ ਰਿੱਛ, ਉਹ ਬੜਾ ਮਹੀਨੇ ਕੁ ਬਾਅਦ ਕਹਿੰਦਾ ਬੜੇ ਤੰਗ ਹੋ ਗਏ ਯਾਰ, ਆਹ ਕੀ ਖਾਈ ਜਾਂਦੇ ਆ ਯਾਰ। ਕਹਿੰਦਾ ਮੈਨੂੰ, ਕਹਿੰਦਾ ਰਿੱਛਾਂ ਯਾਰ। ਉਹ ਕਹਿੰਦਾ ਮੈਂ ਵੀ ਮੈਨੂੰ ਉਹ ਰਿੱਛ ਵਾਲੀ ਦਿਓ ਯਾਰ ਜਿਹੜੀ ਖੁਰਾਕ ਹੈ। ਉਹ ਕਹਿੰਦੇ ਨਾ, ਕਾਗਜ਼ਾਂ 'ਚ ਭਾਈ ਬੋਲਦਾ ਤੂੰ ਖਰਗੋਸ਼ ਹੈ। ਉਹਨੂੰ ਕਿਤੋਂ ਪਤਾ ਲੱਗ ਗਿਆ ਵੀ ਜੰਗਲ 'ਚ ਪਰਲੇ ਪਾਸੇ ਕਿਤੇ ਇੱਕ ਰਿੱਛ ਵਾਲੀ ਨੌਕਰੀ ਤੇ ਖਰਗੋਸ਼ ਕੰਮ ਕਰੀ ਜਾਂਦਾ। ਉਹ ਕਹਿੰਦਾ ਆਪਾਂ ਉਹ ਨੌਕਰੀ ਲੈ ਦੇਖ ਲੈਂਦੇ ਆਪਾਂ। ਤੇ ਉਹਨੇ ਜੀ ਜੰਗਲ ਦੀ ਹਾਈ ਅਥਾਰਟੀ ਕੋਲੇ ਸ਼ਿਕਾਇਤ ਕਰਤੀ ਵੀ ਉਹ ਉਹ ਮੇਰੇ ਨਾਲ ਬਦਲਾਈ ਜਾਵੇ ਨੌਕਰੀ। ਹਾਈ ਅਥਾਰਟੀ ਨੇ ਚਾਰ ਚਾਰ ਚੀਤਿਆਂ ਦੀ ਕਮੇਟੀ ਬਣਾਤੀ ਵੀ ਇਹਦਾ ਫੈਸਲਾ ਕਰੋ। ਉਹ ਰਿੱਛ ਨੂੰ ਬੁਲਾ ਲਿਆ, ਕਹਿੰਦੇ ਵੀ ਹਾਂ ਦੱਸੋ। ਕਹਿੰਦੇ ਤੁਸੀਂ ਦੇਖ ਲਓ ਜੀ, ਆਪ ਦੇਖ ਲਓ ਵੀ ਮੈਂ ਰਿੱਛ ਹਾਂ, ਦੇਖ ਲਓ, ਪਰ ਮੈਨੂੰ ਖਰਗੋਸ਼ ਵਾਲੀ ਟ੍ਰੀਟਮੈਂਟ ਮਿਲ ਰਹੀ ਹੈ, ਮੈਨੂੰ ਜਿਹੜਾ ਰਿੱਛ ਦੇ ਹਿਸਾਬ ਨਾਲ ਮੈਨੂੰ ਮੇਰੇ ਨਾਲ ਟ੍ਰੀਟਮੈਂਟ ਕੀਤੀ ਜਾਵੇ। ਉਹ ਕਹਿੰਦੇ ਸਰਟੀਫਿਕੇਟ ਦਿਖਾ। ਸਰਟੀਫਿਕੇਟ ਦੇ ਕਹਿੰਦੇ ਲੈ ਖਰਗੋਸ਼ ਹੈ ਤੂੰ ਤਾਂ, ਇਹ ਨਹੀਂ ਹੋ ਸਕਦਾ। ਆ ਗਿਆ, ਮੁੜਿਆ ਆਇਆ ਉੱਥੋਂ, ਬਾਹਰ ਜਾਨਵਰ ਖੜੇ ਸੀ। ਕਹਿੰਦੇ ਕੀ ਬਣਿਆ? ਕਹਿੰਦਾ ਗੱਲ ਬਣੀ ਨਹੀਂ। ਉਹ ਕਹਿੰਦੇ ਤੂੰ ਅੜਿਆ ਕਿਉਂ ਨਹੀਂ ਯਾਰ? ਤੂੰ ਅੜਦਾ ਵੀ ਮੈਂ ਰਿੱਛ ਹਾਂ, ਤੂੰ ਆਪਦੇ ਹੱਕਾਂ ਵਾਸਤੇ ਅੜਦਾ ਤੂੰ ਵੀ ਯਾਰ ਮੈਂ ਰਿੱਛ ਹਾਂ, ਵੀ ਮੈਨੂੰ ਰਿੱਛ ਦੇ ਹਿਸਾਬ ਨਾਲ ਮੇਰੀ ਟ੍ਰੀਟਮੈਂਟ ਕਰੋ। ਤੂੰ ਚੀਤਿਆਂ ਕੋਲੇ ਅੜਿਆ ਕਿਉਂ ਨਹੀਂ? ਉਹ ਕਹਿੰਦਾ ਕਿਵੇਂ ਅੜਦਾ, ਉਹ ਕਿਹੜਾ ਚੀਤੇ ਨੂੰ ਗਧਿਆਂ ਵਾਲੇ ਸਰਟੀਫਿਕੇਟ ਤੇ ਬੈਠੇ ਨੇ, ਕੋਈ ਪਤਾ ਨਹੀਂ ਕਿਹੜਾ ਕਿਹੜਾ ਸਰਟੀਫਿਕੇਟ ਲਈ ਫਿਰਦਾ ਇੱਥੇ, ਠੀਕ ਹੈ ਨਾ। ਉਹ ਚੀਤਿਆਂ ਸਰਟੀਫਿਕੇਟ ਚੱਕੀ ਫਿਰਦੇ ਸੀ, ਉੱਥੇ ਕੋਈ ਹੋਰ ਹੀ। ਸੋ ਵੀਰੋ, ਇਹਨਾਂ ਦੇ ਸਰਟੀਫਿਕੇਟ ਜਾਲੀ ਨੇ, ਇਹਨਾਂ ਨੂੰ ਕੋਈ ਪਤਾ ਨਹੀਂ ਇਹਨਾਂ ਦਾ ਵੀ ਕੀ ਕਿੱਧਰੋਂ ਕਿੱਧਰ ਫਿਰਨਾ ਇਹਨਾਂ ਨੇ। ਅਸਲੀ ਜਿਹੜੇ ਅਸਲੀ ਜਿਹੜੇ ਸਰਟੀਫਿਕੇਟ ਨੇ ਉਹ ਲੋਕਾਂ ਦੇ ਪਿਆਰ ਦੇ ਸਰਟੀਫਿਕੇਟ ਨੇ ਜਿਹੜੇ ਤੁਸੀਂ ਹੁਣ ਦੇਣ ਲੱਗੇ। ਉਹਨਾਂ ਤੇ ਕੋਈ ਕਾਟਾ ਨਹੀਂ ਵੱਜਦਾ ਤੇ ਨਾ ਹੀ ਉਹ ਜਾਲੀ ਬਣਨ ਜਿਹੜੇ ਤੁਸੀਂ ਹੁਣ ਵੀਹ ਤਰੀਕ ਨੂੰ ਜਿਹੜੇ ਸਰਟੀਫਿਕੇਟ ਤੁਸੀਂ ਦਵਾਓਗੇ ਨਾ ਡਿੰਪੀ ਹੋਰਾਂ ਨੂੰ, ਉਹ ਅਸਲੀ ਸਰਟੀਫਿਕੇਟ ਹੋਊਗਾ। ਉਹ ਸਰਟੀਫਿਕੇਟ ਤੇ ਉਹ ਸਰਟੀਫਿਕੇਟ ਤੇ ਤੁਹਾਡੇ ਗਿੱਦੜਬਾਹੇ ਦੇ ਵਿਕਾਸ ਦਾ ਨਾਂ ਲਿਖਿਆ ਹੋਊਗਾ, ਵਿਕਾਸ ਦਾ ਨਾਮ ਲਿਖਿਆ ਹੋਊਗਾ ਉਹ ਸਰਟੀਫਿਕੇਟ। ਸੋ ਮੈਂ ਇਹੀ ਕਹਿਣ ਆਇਆ, ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਵਿੱਚ ਜੋ ਕੰਮ ਕੀਤੇ, ਅੱਜ ਦਿੱਲੀ ਦੇ ਹਸਪਤਾਲਾਂ ਨੂੰ, ਅੱਜ ਦਿੱਲੀ ਦੇ ਸਕੂਲਾਂ ਨੂੰ ਦੁਨੀਆ ਦੇ ਵੱਡੇ ਵੱਡੇ ਬੰਦੇ ਦੇਖਣ ਆਉਂਦੇ ਆ ਵੀ ਅਸੀਂ ਦੇਖਣਾ ਚਾਹੁੰਦੇ ਆ ਵੀ ਇਹ ਕਿਵੇਂ ਬਣਾਇਆ, ਕਿ ਮੁਹੱਲਾ ਕਲੀਨਿਕ ਕਿਵੇਂ ਬਣਾਏ ਨੇ, ਸਕੂਲ ਕਿਵੇਂ ਬਣਾਏ ਨੇ, ਗਰੀਬਾਂ ਦੇ ਬੱਚੇ ਪੜ੍ਹ ਕੇ ਆਈ I T ਦੇ ਟੈਸਟ ਕਲੀਅਰ ਕਰਦੇ ਆ। ਆਪਣੇ ਵੀ ਇਹੀ ਕੰਮ ਹੈ, ਆਪਣੇ ਵੀ ਢਾਈ ਸਾਲ ਜਿੰਨਾ ਆਪਾਂ ਕਰਤਾ, ਮੁਹੱਲਾ ਕਲੀਨਿਕ ਬਣਾ ਲਏ, ਅੱਠ ਸੌ ਉਨੱਤੀ ਅੱਠ ਸੌ ਸੱਠ ਹੋ ਗਏ ਹੁਣ ਤਾਂ, ਸਕੂਲ ਬਣੀ ਜਾਂਦੇ ਆ ਤੇ ਨਾਲ ਬਿਜਲੀ ਫ੍ਰੀ ਹੈ, ਪਾਣੀ ਆਪਾਂ ਨੂੰ ਨਹਿਰੀ ਮਿਲਣ ਮਿਲਣ ਲੱਗ ਗਿਆ, ਖੇਤਾਂ ਵਾਲੀ ਬਿਜਲੀ ਜਿਹੜੀ ਹੈ ਉਹ ਆਮ ਆਉਂਦੀ ਹੈ। ਅੱਜ ਵੀ ਅੱਜ ਮੇਰੇ ਵੀਰੋ ਜਦੋਂ ਸਵੇਰੇ ਚੰਡੀਗੜ੍ਹ ਪਹੁੰਚੇ ਕੇਜਰੀਵਾਲ ਸਾਹਿਬ, ਅੱਜ ਇਹਨਾਂ ਨੂੰ ਉੱਥੇ ਲੈ ਕੇ ਗਏ ਸੀ, ਸਤਾਰਾਂ ਸੌ ਛੇ ਕਾਂਸਟੇਬਲ ਤੇ ਸਬ ਇੰਸਪੈਕਟਰ ਨੌਜਵਾਨ ਮੁੰਡੇ ਕੁੜੀਆਂ ਅੱਜ ਵੀ ਭਰਤੀ ਕਰਕੇ ਆਏ ਆ ਪੰਜਾਬ ਪੁਲਿਸ 'ਚ। ਹੁਣ ਤੱਕ ਅੜਤਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਦੇਤੀਆਂ, ਇੱਕ ਰੁਪਈਆ ਵੀ ਕਦੇ ਕਿਸੇ ਦਾ ਲੱਗਿਆ ਹੋਵੇ, ਇੱਕ ਰੁਪਈਆ ਕਿਸੇ ਦਾ ਲੱਗਿਆ ਹੋਵੇ ਵੀ ਯਾਰ ਸਾਡੇ ਆ ਕੌਣੀ ਬੈਠਾ ਸੁਖਜਿੰਦਰ ਕੌਣੀ ਬੈਠਾ, ਕੌਣੀ ਦੇ ਕੌਣੀ ਪਿੰਡ ਦੇ ਸੋਲਾਂ ਕੱਲੇ ਕੱਲੇ ਕੌਣੀ ਪਿੰਡ ਦੇ ਸੋਲਾਂ, ਔਰ ਮੈਨੂੰ ਡਿੰਪੀ ਨੇ ਦੱਸਿਆ ਗਿੱਦੜਬਾਹੇ ਦੇ ਇੱਕ ਸੌ ਦਸ ਮੁੰਡੇ ਕੁੜੀਆਂ ਨੂੰ ਨੌਕਰੀ ਮਿਲੀ ਹੈ ਜੀ। ਇੱਕ ਰੁਪਈਆ ਨਹੀਂ ਕਦੇ ਕਿਸੇ ਤੋਂ ਵੀ ਕਿਸੇ ਸਿਫਾਰਿਸ਼ ਲਾਉਣੀ ਪਏ, ਜਦੋਂ ਨੀਅਤ ਸਾਫ਼ ਹੋਵੇ ਫਿਰ ਸਾਰਾ ਕੁਝ ਹੋ ਜਾਂਦਾ। ਲੱਖਾਂ ਨੌਕਰੀਆਂ ਹਜੇ ਪ੍ਰਾਈਵੇਟ ਸੈਕਟਰ 'ਚ ਆਉਣਗੀਆਂ। ਅਸੀਂ ਪੰਜਾਬ ਦੇ ਨੌਜਵਾਨਾਂ ਦੇ ਹੱਥੋਂ ਟੀਕੇ ਖੋਹ ਕੇ ਟਿਫਨ ਫੜਾਉਣੇ ਚਾਹੁੰਦੇ ਹਾਂ। ਕਿਉਂ ਜਾਈਏ ਬਾਹਰਲੇ ਮੁਲਕਾਂ ਨੂੰ? ਸਾਡੀ ਝੋਟੇ ਦੇ ਸਿਰ ਵਰਗੀ ਧਰਤੀ ਹੈ, ਸਾਡੀ ਕੌਮ ਮਿਹਨਤੀ ਹੈ, ਸਾਡੀ ਸਾਨੂੰ ਗੁਰੂਆਂ ਦਾ ਆਸ਼ੀਰਵਾਦ। ਅੱਜ ਵੀਰੋ, ਅੱਜ ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਸ਼ਹੀਦੀ ਦਿਨ ਹੈ। ਉਹਨਾਂ ਨੇ ਉੱਨੀ ਉੱਨੀ ਸਾਲ ਦੀ ਉਮਰ 'ਚ ਫਾਂਸੀਆਂ ਚੁੰਮੀਆਂ ਸੀ। ਉਹ ਇਸ ਕਰਕੇ ਨਹੀਂ ਚੁੰਮੀਆਂ ਸੀ ਵੀ ਆ ਲੁਟੇਰਿਆਂ ਨੂੰ ਵੋਟਾਂ ਪਾਈ ਜਾਇਓ, ਵੀ ਇਹ ਲੁੱਟੀ ਜਾਣਗੇ, ਵੀ ਗੋ ਗੋਰੇ ਨਿਕਲ ਜਾਣਗੇ, ਇਹ ਆ ਜਾਣਗੇ। ਅੱਜ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਉਦੋਂ ਮਿਲੂਗੀ ਚੰਗੇ ਬੰਦਿਆਂ ਨੂੰ, ਜਿਹੜੇ ਤੁਹਾਡੇ ਅਸਲੀ ਆਜ਼ਾਦੀ ਜਿਹੜੀ ਉਹ ਸੁਪਨੇ ਸ਼ਹੀਦਾਂ ਨੇ ਸਜੋਏ ਸੀ, ਉਹ ਆਜ਼ਾਦੀ ਜਿਹੜੀ ਹੈ ਉਹ ਆਪਾਂ ਘਰ ਘਰ ਪਹੁੰਚਾਉਣੀ ਹੈ। ਮੈਂ ਦੁਬਾਰੇ ਫਿਰ, ਅੱਜ ਤਾਂ ਪਏ ਨੇ ਦਿਨ, ਤੇ ਮੈਂ ਫੇਰ ਦੁਬਾਰੇ ਤੁਹਾਡੇ ਕੋਲ ਜਦੋਂ ਬੁਲਾਉਂਗੇ ਮੈਂ ਤਾਂ ਆ ਜਾਊਂਗਾ। ਮੈਨੂੰ ਕੋਈ, ਕਿਉਂਕਿ ਮੇਰੇ ਲਈ ਇਹ ਗਿੱਦੜਬਾਹਾ ਨਵਾਂ ਨਹੀਂ ਹੈਗਾ, ਮੈਂ ਸਾਰੇ ਪਿੰਡ ਵੀ ਇਕੱਲੇ ਇਕੱਲੇ ਪਿੰਡ ਨੂੰ ਜਾਣਦਾ, ਸੱਥਾਂ ਜਾਣਦਾ, ਆਪਾਂ ਸਾਰੇ ਪਿੰਡਾਂ ਵਾਲੇ ਹਾਂ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਇਸ ਗੱਲ ਦੀ ਵਧਾਈ ਕਿ ਤੁਸੀਂ ਅੱਜ ਆਹ ਇਕੱਠ ਕਰਕੇ, ਉਧਰੋਂ ਤਾਂ ਬੜਿੰਗ ਤੜਿੰਗ ਹੋ ਗਿਆ ਕੰਮ, ਫਿਰ ਉਹ ਤਾਂ ਨਹੀਂ ਸੌਂਦੇ ਅੱਜ ਤੇ ਨਿਬੜ ਗਿਆ ਕੰਮ ਹੁਣ, ਕਿਉਂਕਿ ਨੰਦਾਂ ਵਾਲੀ ਸਿੱਖਿਆ ਨਹੀਂ ਕੰਮ ਕਰਦੀ ਹੁੰਦੀ।
ਪਹਿਲਾਂ ਨਾ ਜ਼ਮਾਨਾ ਹੁੰਦਾ ਸੀਗਾ, ਆਨੰਦ ਕਾਰਜਾਂ ਤੇ ਕੁੜੀ ਨੂੰ ਸਿੱਖਿਆ ਦੇਣ ਲੱਗ ਜਾਂਦੇ ਸੀ ਵੀ ਸਹੁਰੇ ਨੂੰ ਬਾਪ ਸਮਝੀ, ਸੱਸ ਦੇ ਮਾਂ ਸਮਝ ਕੇ ਪੈਰੀਂ ਹੱਥ ਲਾਈ ਭੈਣੇ। ਇਹਦੇ ਨਾਲ ਸਿਆਣੇ ਕਹਿੰਦੇ ਇਹਦੇ ਨਾਲ ਕੁੜੀ ਦਾ ਸੁਭਾਅ ਨਹੀਂ ਬਦਲਦਾ ਇਹ ਸਿੱਖਿਆ ਨਾਲ। ਜੇ ਉਹਨੇ ਸੱਸ ਦੀ ਗੁੱਤ ਪੱਟਣੀ ਹੋਈ, ਜਾਣ ਸਾਰ ਉਹਨੇ ਗੋਤਨੀ ਨੂੰ ਹੱਥ ਪਾਉਣਾ ਹੀ ਪਾਉਣਾ ਹੈ। ਸੋ ਸੁਭਾਅ ਨਹੀਂ ਬਦਲਦਾ। ਹੁਣ ਜਿਹੜਾ ਬਣਾਈ ਬੈਠੇ ਹੋ ਮਨ, ਇਹ ਤਾਂ ਬਣਾਈ ਬੈਠੇ ਹੋ, ਹੁਣ ਦੋ ਦਿਨਾਂ ਨਾਲ ਕੋਈ ਫਰਕ ਨਹੀਂ ਪੈਣਾ। ਸੋ ਪਰ ਮੈਨੂੰ ਇੰਨਾ ਖੁਸ਼ੀ ਹੈ ਕਿ ਤੁਹਾਡਾ ਜੋਸ਼ ਦੱਸਦਾ, ਇਹ ਜੋਸ਼ ਜਿਹੜਾ ਇਹ ਦੋਨੇ ਹੱਥ ਉੱਪਰ ਚੱਕ ਕੇ ਜੋ ਦੋ ਇਨਕਲਾਬ ਦੇ ਨਾਰੇ ਲਾਊਗਾ ਤਾਂ ਅਰਵਿੰਦ ਕੇਜਰੀਵਾਲ ਜੀ ਦਾ ਅੱਜ ਦਾ ਪੰਜਾਬ ਦੀ ਧਰਤੀ ਤੇ ਆਉਣਾ ਸਫਲ ਹੋ ਜਾਊਗਾ। ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ,
ਜਿੰਦਾਬਾਦ,
ਇਨਕਲਾਬ,
ਜਿੰਦਾਬਾਦ,
ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ
ਬਹੁਤ ਬਹੁਤ।